ਮੂਤਾ ਸੰਗਠਨ ਬਾਏ ਗੁਰਜੀ ਦਾ ਖਾਲਸਾ ਬਾਏ ਗੁਰਜੀ ਕੀ ਫਤਿਹ ਜਿਹਨਾਂ ਦਾ ਬਹੁਤ ਨੇ ਜੀ ਪਿਆਰ ਕਰਦਾ ਦੀ ਹਾਸਾ ਆਇਆ ਬੜੀ ਜ਼ਿੰਮੇਵਾਰ ਜਿਹੜੀ ਗੱਲ ਕਰਨੀ ਹੈ ਜਿਹੜੀ ਚਾਹਤ ਦਿੱਤੀ ਹੈ ਕਾਲੇ ਵਾਲੇ ਜੀ ਬਾਜੂ ਚੇਅਰਮੈਨ ਜੀ ਪਰ ਨਵਦੇਖ ਜੀ ਨੇ ਸਾਡੇ ਡਾਕ ਦੇ ਪ੍ਰਧਾਨ ਨੇ ਸੁਖਾ ਸਿੰਘ ਜੀ ਉਹਨਰੇ ਜਲਿਸ ਪਾਤਰੀ ਸਾਡੇ ਵਰਸ ਕਬਸੇ ਤੋਂ ਤਾਂ ਪਾਤਰੀ ਨੇ ਔਰ ਜਿਹੜਾ ਸਾਡਾ ਵੀ ਜਿੱਤੇ ਖੜਾ ਇਹ ਕਾਂਗਰਸ ਦਾ ਬਹੁਤ ਵੱਡਾ ਸਾਡਾ ਇਥੇ ਅਸ਼ੀਰਵਾਦ ਮਿਲਦਾ ਹੈ ਵੀ ਸਾਡੂੰ ਸੋ ਐਕੀ ਵੀ ਇਥੇ ਲੋਕਾਂ ਨੇ ਸਾਡੇ ਵਰਕਰਾਂ ਨੇ ਬਹੁਤ ਮਿਹਨਤ ਕੀਤੀ ਮੈਨੂੰ ਤਾਂ ਧੰਨਵਾਦ ਕਰਨਾ ਹੈ ਕੋਈ ਸ਼ੱਕ ਨਹੀਂ ਕਿ ਵੋਟਾਂ ਸਾਡੀ ਇਥੇ ਘਟੀਆਂ ਨੇ ਪਰ ਲੋਕ ਸਭਾ ਹਲਕਾ ਸੀ ਜਿੱਤੀ ਇਹ ਲੋਕ ਸਭਾ ਹਲਕੇ ਦਾ ਇੱਕ ਪਿੰਡ ਹੈ ਔਰ ਭਗਵੰਤਪਾਲ ਸਿੰਘ ਸੱਚੇ ਜਿਹੜੇ ਸਾਡੇ ਸਾਬਕਾ ਪ੍ਰਧਾਨ ਨੇ ਅੱਜ ਕੱਲ ਇਹ ਸਾਰਾ ਇਥੇ ਅ ਦੇ ਕ੍ਰੀਏਟ ਕਰਦੇ ਨੇ ਔਰ ਸਾਰੇ ਲੋਕ ਸੁਖ ਚਾ ਹਾਜ਼ਰ ਹੁੰਦੇ ਨੇ ਇਹਨਾਂ ਵੱਲੋਂ ਅੱਜ ਪ੍ਰੋਗਰਾਮ ਧੰਨਵਾਦ ਰੱਖਿਆ ਗਿਆ ਸੀ ਸਰਦਾਰ ਜੀ ਨਸੀਨ ਜੀ ਕਥੋਂ ਨਗਲ ਜਿਹੜੇ ਸਾਫ ਕਾ ਬਧਾਇਆ ਗਏ ਉਹਨਾਂ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਸੀ ਸੋ ਅਸੀਂ ਬੜਾ ਨੇਦੀ ਕੋ ਕਿੱਥੇ ਇਲੈਕਸ਼ਨ ਲੜੀ ਹੈ ਸੋ ਅਸੀਂ ਉਹਦਾ ਜਿੱਤਦਾ ਇਹਦਾ ਧੰਨਵਾਦ ਕੀਤਾ ਇਹਨਾਂ ਸਾਰਿਆਂ ਦਾ ਇਹਨਾਂ ਨੇ ਕਿ ਤਬਦੀ ਤਫਜੀ ਦੇ ਵਿੱਚ ਇਹਨਾਂ ਨੇ ਆਪਣੀ ਕੋਸ਼ਿਸ਼ ਕਰਕੇ ਜਿਹੜੀ ਮੇਰੀ ਵੋਟ ਲੋਕ ਸਭਾ ਦੀ ਉਹਦੇ ਚ ਇਹਨਾਂ ਨੇ ਆਪਣਾ ਹਿੱਸਾ ਬਜੀਠੇ ਵਾਲੇ ਨੇ ਪਾਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਡਟ ਕੇ ਇੱਥੇ ਕਾਂਗਰਸ ਜਿਹੜੀ ਆ ਖੜੀ ਕਰਾਂਗੇ ਪਿੰਡ ਪਿੰਡ ਦੇ ਵਿੱਚ ਜਿਹੜੀ ਕੋਈ ਮੁਸ਼ਕਿਲਾਂਤ ਰਹਿ ਗਈ ਉਹਨੂੰ ਠੀਕ ਕਰਾਂਗੇ ਅਕਸਰ ਸਾਬ ਅਕਸਰ ਹੀ ਜਿੱਦਣੇ ਵੀ ਲੋਕ ਨੇ ਜਿੱਤ ਕੇ ਆਪਣੇ ਆਪਣੇ ਘਰਾਂ 'ਚ ਬੈਠ ਜਾਂਦੇ ਨੇ ਤੁਸੀਂ ਵਾਹਿਦ ਲੀਡਰ ਨਜ਼ਰ ਆ ਰਹੇ ਹੋ ਕਿ ਲੋਕਾਂ ਦੇ ਵਿੱਚ ਵਿਚਰਿਓ ਧੰਨਵਾਦ ਕੀਤਾ ਜਾ ਰਿਹਾ ਖਾਸ ਤੌਰ ਤੇ ਤੁਹਾਡਾ ਇਹ ਦਿਮਾਗ 'ਚ ਕਿਸ ਤਰ੍ਹਾਂ ਪਲਾਨ ਆਊਟ ਹੋਇਆ ਔਰ ਕਿਸ ਤਰ੍ਹਾਂ ਤੁਸੀਂ ਸੋਚਦੇ ਕਿ ਇਹ ਜ਼ਰੂਰਤ ਸੀ ਇਹ ਦੇਖੋ ਇਹ ਤੀਜੀ ਵਾਰ ਲੋਕਾਂ ਨੇ ਤਾਦੀ ਬਣਾਇਆ ਕਿਉਂਕਿ ਜੇ ਲੋਕਾਂ 'ਚ ਰਵਾਂਗੇ ਲੋਕ ਰੱਖਣਗੇ ਇਧਰ ਉਹ ਬਦਲ ਦਿੰਦੇ ਨੇ ਉਹ ਲੋਕ ਸਭਾ ਹਲਕਾ ਤੁਸੀਂ ਵੇਖੋ ਨਾ ਕਿੰਨਾ ਵੱਡਾ ਹੁੰਦਾ ਔਰ ਤਿੰਨ ਵਾਰੀ ਲੋਕਾਂ ਵੱਲੋਂ ਚੁਣਨਾ ਇਹਦਾ ਮਤਲਬ ਲੋਕ ਸਾਡੇ ਚਾਹੁੰਦੇ ਨੇ ਕਿ ਜਿੱਦਾਂ ਤੁਸੀਂ ਪਹਿਲਾਂ ਕੰਮ ਕਰਦੇ ਹੋ ਉਸ ਤੋਂ ਵੱਧ ਕਰੋ ਅਸੀਂ ਆਪਣੇ ਕੰਮਾਂ ਨੂੰ ਹੀ ਅੱਗੇ ਵਧਾਇਆ ਅਸੀਂ ਕੋਈ ਨਵੀਂ ਚੀਜ਼ ਨਹੀਂ ਕੀਤੀ ਪਹਿਲਾਂ ਵੀ ਅਸੀਂ ਇਦਾਂ ਸਾਂ ਹੁਣ ਵੀ ਉਸੇ ਤਰੀਕੇ ਨਾਲ ਹੀ ਸਾਰਾ ਦਿਨ ਦਫ਼ਤਰ ਵੀ ਆ ਸਵੇਰੇ ਵੀ ਪ੍ਰੋਗਰਾਮ ਸੀ ਹੁਣ ਵੀ ਜਾ ਕੇ ਸੋਨੀ ਸਾਹਿਬ ਵਾਲੋ ਉੱਧਰ ਪ੍ਰੋਗਰਾਮ ਹੈ ਤੋ ਹਰ ਜਗ੍ਹਾ ਸੀ ਅਸਾਂ ਨੇ ਆਪਣੇ ਪ੍ਰੋਗਰਾਮ ਜਿਹੜੇ ਆ ਉਹ ਲੋਕਾਂ ਦਾ ਧੰਨਵਾਦ ਕਿਉਂਕਿ ਵਰਕਰ ਨੇ ਇੰਨੀ ਤਪਸ਼ ਦੇ ਵਿੱਚ ਕੰਮ ਕੀਤਾ ਇੰਨੀ ਗਰਮੀ 'ਚ ਕਿਤੇ ਹੀ ਦੁਪਹਿਰੇ ਵੋਟ ਇਹਨਾਂ ਨੂੰ ਵਰਕਰ ਦਾਇਤ ਫੇਰ ਠੰਡੇ ਵੇਲੇ 6 ਵਜੇ ਸ਼ਾਮੀ ਹੁਣ ਤਾਂ ਠੰਡ ਹੋਈ ਹੈ ਤੁਸੀਂ ਜੇ ਆਏ ਆ ਦਿੱਤੋਂ ਇਹਦੇ 'ਚ ਕੋਈ ਕਰਦੀ ਹੈ ਸਾਡੇ ਮਤਲਬ ਸਿਰ ਮੱਥੇ ਸਾਡਾ ਇਹਨਾਂ ਦਾ ਮਾਨਸਿਕਾ ਜਿਹੜਾ ਹੈ ਮੇਰੇ 'ਚ ਸਾਡੇ ਦਿਲ 'ਚ ਔਰ ਅਸੀਂ ਆਪਣੇ ਬੱਚਰਾਂ ਦਾ ਪਿਆਰ ਜਿਹੜਾ ਹੈ ਨਾ ਦਿੱਤਾ ਹੈ ਜਿੰਨੇ ਇਹਨਾਂ ਨੇ ਲੜਾਈ ਲੜੀ ਇਹਨਾਂ ਨੇ ਇੱਥੇ ਨਹੀਂ ਕਰਦੀ ਮਜੀਠੇ ਤੋਂ ਬਾਹਰ ਵੀ ਲੜੀ ਜਿੱਥੇ ਬਾਹਰ ਵੀ ਰਿਸ਼ਤੇਦਾਰੀਆਂ ਭੈਣ ਭਰਾਵਾਂ ਨੇ ਇਹਨਾਂ ਨੇ ਸਾਡੇ ਅੱਖ 'ਚ ਪਕਤਾਇਆ ਸੋ ਆਉਣ ਵਾਲੇ ਸਮੇਂ 'ਚ ਅਸੀਂ ਮਜੀਠੇ ਕਾਂਗਰਸ ਜਿਹੜੀ ਹੈ ਉਹਨੂੰ ਮਜ਼ਬੂਤ ਕਰਾਂਗੇ ਔਰ ਕਾਂਗਰਸ ਜਿਹੜੀ ਹੈ ਜਿੱਤ ਦਾ ਪਰਚਮ ਜਿਹੜਾ ਇੱਥੇ ਮਜੀਠੇ ਚ ਲਹਿਰਾਇਆ ਗੁਰਜੀਤ ਸਿੰਘ ਹੋਜਾ ਸਾਹਿਬ ਤੁਸੀਂ ਗਰਮੀ ਦੀ ਗੱਲ ਕੀਤੀ ਤੁਹਾਡੇ ਵੱਲ ਇੱਕ ਵੱਖਰੀ ਸ਼ੁਰੂਆਤ ਵੀ ਕੀਤੀ ਗਈ ਜਿੱਥੇ 50000 ਦੇ ਕਰੀਬ ਬੂਟੇ ਵੰਡੇ ਜਾ ਰਹੇ ਨੇ ਕਿਸ ਤਰ੍ਹਾਂ ਉਹ ਦਿਮਾਗ ਚ ਪਲਾਨ ਆਊਟ ਹੋਇਆ ਕਿਉਂਕਿ ਲੋਕ ਜਿਹੜੇ ਨੇ এনवायरमेंट ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਤ ਵੀ ਨਜ਼ਰ ਆ ਰਹੇ ਨੇ ਜਿਹੜੇ ਜਿੰਨੇ ਵੀ ਸਪੈਸ਼ਲਿਸਟ ਨੇ ਜਿਹੜੇ ਵੀ ਸਾਡੇ ਵਿਦਵਾਨ ਨੇ ਜਾਂ ਸਾਡੀ ਤੁਸੀਂ ਕਹੋਗੇ ਖੋਜਕਰਤਾ ਨੇ ਉਹਨਾਂ ਨੇ ਇੱਕ ਚੀਜ਼ ਦਾ ਖੋਜ ਇਹ ਕੀਤੀ ਹੈ ਕਿ ਆਉਣ ਵਾਲਾ ਸਮਾਂ ਬਹੁਤ ਭੈੰਕਰ ਹੈ ਜੇ 2-4 ਸਾਲ ਚ ਅਸੀਂ ਨਾ ਸੰਭਲੇ ਦੇ ਬਹੁਤ ਮਾੜੀ ਨੀਤੀ ਜਿਹਦੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵਿਖੜੇ ਪੈਣੇ। ਤਾਂ ਆਉਣ ਵਾਲੀ ਪੀੜ੍ਹੀ ਕਿਹੜੀ ਆ? ਮੇਰੇ ਬਾਲ, ਮੇਰੇ ਬੱਚੇ ਜਿਹੜੇ ਘਰ 'ਚ ਖੇਡਦੇ ਨੇ, ਉਸ ਤੋਂ ਵੱਧ ਕਿਸੇ ਨੂੰ ਪਿਆਰ ਨਹੀਂ ਹੋ ਸਕਦਾ। ਤੇ ਜੋ ਦਾ ਮੈਨੂੰ ਪਤਾ 10 ਸਾਲਾਂ ਬਾਅਦ ਉਹਨੂੰ ਸਾਹ ਲੈਣਾ ਔਖਾ ਹੋ ਜਾਊਗਾ। ਤੇ ਮੈਂ ਤਾਂ ਉਹਨੂੰ ਬਚਾਉਣ ਤੋਂ ਰਿਹਾ ਕਿ ਮੇਰਾ ਸਾਰਾ ਪਰਿਵਾਰ ਹੈ ਅਮਰ ਸਾਹਿਬ। ਮੇਰੇ ਪਰਿਵਾਰ ਦੇ ਘਰਾਂ 'ਚ ਖੇਡਦੇ ਬੱਚੇ ਸਾਰੇ ਆਪਣੇ ਬੱਚੇ ਨੇ। ਸਾਡੇ ਆਪਣੇ ਧੀਆਂ ਪੁੱਤ ਨੇ। ਆਪਣੇ ਮਾਂ-ਬਾਪ ਨੇ ਸਾਰੇ ਔਰ ਉਹਨਾਂ ਨੂੰ ਅਸੀਂ ਚੰਗਾ ਜ਼ਿੰਦਗੀ ਸਿਖਾਲਾ ਦੇਣਾ ਇਸ ਕਰਕੇ ਅਸੀਂ ਉਹ ਕਿਉਂਕਿ ਇੱਕੋ ਹੀ ਰਸਤਾ ਹੈ ਉਹਨੂੰ ਬਚਾ ਕਿ ਲੋਕ ਵੱਧ ਤੋਂ ਵੱਧ ਰੁੱਖ ਲਾਉਣ ਸਾਡੇ ਵਰਕਰਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਆਪਣੇ ਹਲਕਿਆਂ ਦੇ ਵਿੱਚ ਆਪ ਆਪਣੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਬੰਬੀਆਂ ਵਿੱਚ ਕੋਈ ਬੰਬੀ ਹਰ ਘਰ ਪਿੰਡ 'ਚ ਹੈਗੀ ਹੈ। ਮਤਲਬ ਇੱਕ ਪਿੰਡ 'ਚ ਬਹੁਤਾ ਨਾ ਕਹੋ ਕਿਤੇ 100-100 ਦੇ ਕਰੀਬ ਮੋਟਰ ਹੈ ਹੀ ਨਹੀਂ। ਪੰਜਾਬ ਜਾ 100-100। ਹਰ ਤੇ 20-20 ਰੁੱਖ ਲਾ ਦੀ ਕਿਤੇ ਗੱਲ ਚੱਲੀ ਜਾਂਦੀ ਹੈ। ਔਰ ਇਦਾਂ ਦੇ ਬੰਦੇ ਅੱਜ ਕੱਲ੍ਹ ਅਸੀਂ ਥੋੜੀ ਛੋਟੀ ਸੋਚ ਹੋ ਗਈ ਵੀ ਸ਼ਾਇਦ ਇਹਦੇ ਨਾਲ ਝਾੜ ਘਟਦਾ ਹੈ ਝਾੜ ਵੱਧ ਘਟਦਾ ਹੈ। ਨਹੀਂ ਝਾੜ ਵੱਧੇ ਨਹੀਂ। ਜਦੋਂ ਜਦੋਂ ਕਾਇਨਾਤ ਕੁਦਰਤ ਤੁਹਾਡੇ ਤੇ ਰਹਿਮਤ ਕਰੂਗੀ ਨਾ ਫਿਰ ਝਾੜ ਵਧਨੇ ਜਦੋਂ ਮੌਸਮ ਸਹੀ ਬਰਸਾਤ ਸਹੀ ਹੋਗੀ ਉਦੋਂ ਹੀ ਫਸਲਾਂ ਤੈਨ ਲੈ ਲਾ ਮੋਟਰ ਚੱਲੀ ਨਾ ਮੋਟਰ ਛੜਨੋਂ ਬਚ ਗਈ ਮੀਂਹ ਚੜਚੜਾ ਪੈ ਕੇ ਤੇ ਝਾੜ ਵਧ ਕੇ ਕਟਿਆ ਅਸੀਂ ਅਸੀਂ ਦੂਜੇ ਬੰਨੇ ਚੱਲ ਪਏ ਹੁਣ ਪੰਜਾ ਗੱਲੇ ਪਿਛੇ ਇੱਕ ਮੋਟਰ ਐ ਤੇ ਛੇ ਪਿਛੇ ਇੱਕ ਐ ਫਿਰ ਮੋਟਰ ਇੱਕ ਚੌੜੀ ਵਿੱਚ 20 ਪਿਛੇ ਬਰਸਾਤਾ ਟਾਈਮ ਨਾ ਆਗਿਆ ਝਾੜ ਵਧ ਗਏ ਨਾ ਸੋ ਝਾੜ ਵਧਨੇ ਨੇ ਆਪਾਂ ਇਸ ਪੱਖ ਨੂੰ ਸੋਚੀਏ ਤੋ ਮੇਰੀ ਜ਼ਿੰਮੇਵਾਰੀਆਂ ਨੂੰ ਮੈਂ ਖਾਸ ਕਰਕੇ ਆਪਣੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਹ ਸਾਲੋਂ ਅਸੀਂ ਫੇਰ ਕਿਸੇ ਦੇ ਵਿੱਚ ਡਿਊਟੀ ਦਾ ਪ੍ਰੋਗਰਾਮ ਰੱਖਾਂਗੇ ਇੱਕ ਵੱਡਾ ਔਰ ਉਹਦੇ ਚਾਹੀਦੀ ਰੋਕ ਵੀ ਕਿਉਂ ਘੋਣੇ ਗਰਮੀ ਤਪਸ਼ ਕਰਕੇ ਰੁਕ ਨਹੀਂ ਮੰਡੇ ਪਰ ਜਦੋਂ ਵੀ ਹੁਣ ਸ਼ੁਰੂ ਹੁੰਦਾ ਹੈ ਇਹਨਾਂ ਦੀ ਡਿਊਟੀ ਲਾਵਾਂਗੇ ਇਹਨਾਂ ਨੂੰ 10000 ਬੁੱਟਾ ਇਹਨਾਂ ਨੂੰ ਕਹਾਂਗੇ ਪਿੰਡੋਂ ਪਿੰਡ ਜਾ ਕੇ ਸੱਤ ਸਾਬ ਵੰਡਣਾ ਨਾਲ ਕਿ ਤੁੰਗਲ ਸਾਹਿਬ ਨੇ ਨਾਲ ਸਾਡੇ ਬਲੌਗ ਪ੍ਰਧਾਨ ਨੇ ਸਾਡੇ ਜ਼ਿਲ੍ਹਾ ਪ੍ਰਧਾਨਾ ਪ੍ਰਤਾਪ ਨੇ ਡਿਊਟੀ ਲਾਉਣੀ ਹੈ ਸਾਰਿਆਂ ਦੀ ਕਿਉਂਕਿ ਮੇਰਾ ਹੁਣ ਪਾਰਲੀਮੈਂਟ ਸ਼ੁਰੂ ਹੋ ਜਾਣਾ ਤੇ ਮੈਂ ਦੂਦਰ ਰੁੱਝ ਜਾਣਾ ਪਰ ਜਿਹੜ ਰੁੱਖ ਲਾਉਣੇ ਤੇ ਵਾਤਾਵਰਨ ਬਚਾਉਣਾ ਸਾਡੀਆਂ ਪੀੜ੍ਹੀਆਂ ਦੀ ਸਾਡੇ ਬੱਚਿਆਂ ਲਈ ਹੈ। ਹੋਜਾ ਸਾਹਿਬ ਜੇ ਗੱਲ ਕੀਤੀ ਹੈ ਮਜੀਠੇ ਹਲਕੇ ਦੀ ਕੋਈ ਸਪੈਸੀਫਿਕ ਰੱਖੀਆਂ ਚੀਜ਼ਾਂ ਰੱਖੀਆਂ ਨੇ ਕਿ ਇਹ ਚੀਜ਼ਾਂ ਜਿਹੜੀਆਂ ਤੇ ਹੋਣੀਆਂ ਚਾਹੀਦੀਆਂ ਨੇ ਖਾਸ ਤੌਰ ਤੇ ਜਿਸ ਤਰ੍ਹਾਂ ਕਿ ਕਾਂਗਰਸ ਨੂੰ ਮਜ਼ਬੂਤ ਕਰਨਾ ਹੈ ਤੇ ਕੋਈ ਸਪੈਸੀਫਿਕ ਚੀਜ਼ਾਂ ਰੱਖੀਆਂ ਗਈਆਂ ਨੇ ਕਿ ਆਹ ਚੀਜ਼ਾਂ ਅਸੀਂ ਕਰਨਾ ਚਾਹੁੰਦੇ ਹਾਂ ਮਜੀਠੇ ਦੇ ਦੇਖੋ ਸਭ ਤੋਂ ਵੱਡੀ ਗੱਲ ਇਹ ਅਸੀਂ ਜਿਹੜੀ ਜਿਹੜਾ ਆਪਣਾ ਵਰਕਰ ਹੈ ਉਹਦਾ ਮੋਰਲ ਅਪ ਕਰਨਾ ਹੈ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾਵਾਂਗੇ ਉਹਨਾਂ ਨਾਲ ਮੀਟਿੰਗਸ ਕਰਾਂਗੇ ਔਰ ਪਲੱਸ ਸਾਡੇਡੇ ਵਰਕਰਸ ਨੇ ਸਾਡੇ ਇਹ ਜਿਆਦਾ ਸਾਡੇ ਨਾਲੋਂ ਜਿਆਦਾ ਸਮਝਦਾਰ ਨੇ ਕਿਉਂਕਿ ਇਹਨਾਂ ਨੇ ਮੈਂ ਤੇ ਐਮਐਲਏ ਐਮਪੀ ਪਾ ਕੇ 15 ਲੱਖਾਂ ਲੜਿਓ ਇਹਨਾਂ ਨੇ ਤੇ 40 ਸਾਲ ਹੋ ਗਏ ਇਹਨਾਂ ਦੇ 50-50 ਲੱਖਾਂ ਲੜਤੀਆਂ ਨੇ ਜੀ ਜੀ 30-30 ਲੱਖਾਂ ਲੜੀਆਂ ਨੇ ਇਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਤਜਰਬਾ ਇਹਨਾਂ ਦੇ ਤਜਰਬੇ ਨੂੰ ਨਾਲ ਲੈ ਕੇ ਅਸੀਂ ਉਹਨਾਂ ਚੀਜ਼ਾਂ ਨੂੰ ਲਾਗੂ ਕਰਾਂਗੇ ਜਿੱਥੇ ਸਾਡੀ ਕੋਈ ਕਮਜ਼ੋਰੀ ਰਹੀ ਸੀ ਤੇ ਸਾਡੀ ਕੋਈ ਕਮੀ ਰਹੀ ਸੀ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗੇ ਤਾਂ ਕਿ ਕਾਂਗਰਸ ਪਾਰਟੀ ਕੋਲ ਸਾਡਾ ਅਗਲਾ ਸਾਡਾ ਟਾਰਗੇਟ ਹੈ ਸਰਪੰਚ सरपंच दी इलेक्शन फिर ब्लॉक समती जिला परिषद ਸਾਡੀ ਕੋਸ਼ਿਸ਼ ਹੋ ਗਈ ਤਿੰਨੇ ਇਲੈਕਸ਼ਨਾਂ ਦੇ ਵਿੱਚ ਜਿਹੜੀ ਪਾਰਟੀ ਇੱਥੇ ਜਿੱਤੇ ਫੇ ਸਾਡਾ 27 ਦਾ ਨਾ ਸਵਾਰਾ ਮੇਰਾ ਜੀ ਜਿਸ ਤਰ੍ਹਾਂ ਪੰਜਾਬ ਤੇ ਹਿਮਾਚਲ ਦੇ ਵਿੱਚ ਕਲੈਸ਼ ਨਜ਼ਰ ਆ ਰਿਹਾ ਲਗਾਤਾਰ ਤੁਹਾਡੇ ਬਹੁਤ ਸਾਰੇ ਲਿੰਕ ਨੇ ਸੀਐਮ ਸਾਹਿਬ ਨਾਲ ਕੀ ਉਹਨਾਂ ਨਾਲ ਗੱਲਬਾਤ ਕੀਤੀ ਜਾ ਸੀ ਅੱਜ ਵੀ ਬਹੁਤ ਸਾਰੀਆਂ ਗੱਡੀਆਂ ਤੋੜੀਆਂ ਗਈਆਂ ਨੇ ਦੇਖੋ ਮੈਂ ਪਹਿਲੋ ਵੀ ਗੱਲ ਪਰਸੋ ਕੀਤੀ ਸੀ ਅੱਜ ਹੁਣ ਮੈਨੂੰ ਫੇਰ ਆਉਂਦੇ ਆਉਦੇ ਵੀਡੀਓ ਕੁਝ ਮਿਲੀਆਂ ਨੇ ਬੜੀ ਮਾੜੀ ਗੱਲ ਹੈ ਮੈਂ ਸਾਰੇ ਪੰਜਾਬੀ ਪੈਣ ਪਰਵਾਣ ਦਊਗਾ ਇਹ ਸਾਡੇ ਭਾਈਚਾਰਿਆਂ ਦੇ ਵਿੱਚ ਪੋਲਰਾਈਜੇਸ਼ਨ ਕਰਨ ਵਾਲੀਆਂ ਤਾਕਤਾਂ ਦੀ ਇਹ ਸਾਰੀ ਖੇਡ ਹੈ ਉਹ ਚਾਹੁੰਦੇ ਨੇ ਇੱਕ ਵਰਗ ਇੱਕ ਬਣੇ ਹੋ ਜੀ ਦੂਜਾ ਦੂਜੇ ਬਣੇ ਹੋ ਜੀ ਆਪਾਂ ਨਹੀਂ ਇਹ ਹੋਣਾ ਆਪਾਂ ਬਾਬੇ ਨਾਨਕ ਦੀ ਲਾਦਿਆ ਆਪਾਂ ਸਭ ਸਾਂਝੀ ਵਾਲਤਾ ਦਾ ਪ੍ਰਤੀਕ ਲੈ ਕੇ ਜਾਣਾ ਬੰਦੇ ਮਾੜੇ ਹੋ ਸਕਦੇ ਕੋਈ ਕਮਿਊਨਿਟੀ ਮਾੜੀ ਨਹੀਂ ਹੈ ਕਿਉਂਕਿ ਦੇਖੋ ਪੰਜਾਬੀ ਦੇਖੋ ਸਾਰੇ ਮਤਲਬ ਦੇਖੋ ਬਹੁਤ ਸਾਰਿਆਂ ਦੇ ਮਿਲ ਕੇ ਰਹਿਣ ਵਾਲੇ ਆ ਬਹੁਤ ਸਾਰਿਆਂ ਨਾਲ ਪਿਆਰ ਕਰਨ ਵਾਲੇ ਆ ਜੇ ਕੋਈ ਗਲਤੀ ਕਿਤੇ ਹੋਈ ਹੋ ਕਿਸੇ ਕੋਲ ਆ ਸਾਰੇ ਗਲਤ ਨਹੀਂ ਕੀ ਇਹ ਤਾਂ ਮਾਚਲ ਵਾਲੇ ਨੇ ਹਾਂ ਲੋਕੀ ਤੀਤੀ 25 25 ਸਾਲ ਦੇ ਤੇ ਮੁੰਡੇ ਕੰਮ ਕਰਦੇ ਨੇ ਸਾਰੀ ਜਗ੍ਹਾ ਉੱਤੇ ਜਾਂਦੇ ਆ। ਸਾਡੇ ਵੀ ਮਨ ਰੋ ਦਿੱਲੀ ਆਉਣ ਜਾਣੇ ਕਦੀ ਨਹੀਂ ਹੋਇਆ ਪਰ ਉਹੜੇ ਸ਼ਰਾਰਤੀ ਇਹੜੇ ਵਰਗੀ ਕਰਨ ਦੀ ਰਾਜਨੀਤੀ ਕਰਦੇ ਆ। ਉਹਨਾਂ ਨੂੰ ਇਹ ਮੌਕਾ ਮਿਲ ਗਿਆ। ਉਹ ਸ਼ਰਾਰਤ ਕਰ ਰਹੇ ਨੇ ਮੇਰੀ ਸੀਐਮ ਨਾਲ ਮੈਂ ਹੋਣੇ ਬੈ ਕੇ ਗੱਡੀ ਚ ਗੱਲ ਕਰਨੀ ਹੈ। ਕਿ ਇਮੀਡੀਏਟਲੀ ਇਹਦੇ ਤੇ ਸਖਤ ਐਕਸ਼ਨ ਲਓ ਜਿਹੜੇ ਬੰਦਿਆ ਕਾਰਵਾਈ ਕੀਤੀ ਆ ਉਹਨਾਂ ਸਖਤ ਕਾਰਵਾਈ ਕਰੋ। ਕਿਉਂਕਿ ਫਿਰ ਇਹਦਾ ਇਹਦਾ ਮਤਲਬ ਕਿਤਨੇ ਕਿਤਨੇ ਨੁਕਸਾਨ ਹੋਏਗਾ ਪਰ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਵੇਖੋ ਆਪਾਂ ਸ਼ਾਂਤੀ ਬਣਾ ਕੇ ਰੱਖੀਏ। ਆਪਾਂ ਕੋਈ ਗਲਤ ਕੰਮ ਨਹੀਂ ਕਰਨਾ। ਦੇਖੋ ਇਹ ਸਾਡਾ ਇੱਕ ਫਰਜ਼ ਹੈ। ਔਰ ਮਤਲਬ ਜਿਤੋਂ ਆਪਾਂ ਇਹਨਾਂ ਚੀਜ਼ਾਂ ਨੂੰ ਵਧਾਵਾਂਗੇ ਉਹ ਤੇ ਚਾਹੁੰਦੇ ਆ। ਸਾਡੇ ਜਿਹੜੇ ਅਸਲੀ ਜਿਹੜੇ ਸਾਨੂੰ ਨੀਵਾ ਕਰਨਾ ਚਾਹੁੰਦੇ ਉਹ ਤੇ ਚਾਹੁੰਦੇ ਆ। ਅਸੀਂ ਲੜਾਈ ਹੋਰ ਵਧਾਈਏ। ਉਹਨਾਂ ਨੂੰ ਫਾਇਦਾ ਹੈ। ਅਸੀਂ ਇੱਕ ਬੰਨੇ ਥੱਕੇ ਜਾਾਂਗੇ ਉਹਨਾਂ ਨੂੰ ਫਾਇਦਾ ਹੈ। ਉਹ ਵਰਗਾ ਦੀ ਰਾਜਨੀਤੀ ਚਾਹੁੰਦੇ ਨੇ। Subscribe to One India channel and never miss an update.